ਚੜ ਉੱਚੀਆਂ ਤੇਨੀਵੀਆਂ ਕਾਟੀਆਂ ਚੜ ਉੱਚੀਆਂ ਤੇਨੀਵੀਆਂ ਕਾਟੀਆਂ ਅਸੀਂ ਆਏ ਹਾਂ ਤੇਰੇ دیدار ਨੂੰ ਮਾਂ ਜਗਦੰਬੇ ਸ਼ੇਨਾ ਮਾਲੀਏ ਅੱਜ ਖੋਲ ਦੇ ਪਰਿ ਪੰਧਾਰ ਨੂੰ ਚੜ ਉੱਚੀਆਂ ਤੇ ਨੀਵੀਆਂ ਕਾਟਿਆਂ ਅਸੇ ਆਏ ਹਾਂ ਤੇਰੇ ਦੇਦਾਰ ਨੂੰ ਮਾਂ ਜਗਦੰਬੇ ਸ਼ੇਰਾਂ ਵਾਲੀ ਅੱਜ ਖੋਲ ਦੇ ਰੇ ਪੰਡਾਰਣੂ ਤੂੰ ਹੈ ਜਾਣੀ ਜਾਨ ਪਵਾਨੀ ਤੇਥੋਂ ਕੋਈ ਗੱਲ ਲੁਕਕੀ ਨਈ ਤੂੰ ਹੈ ਜਾਣੀ ਜਾਨ ਪਵਾਨੀ ਤੇਥੋਂ ਕੋਈ ਗੱਲ ਲੁਕਕੀ मोमं तादी अग्ग पड़कदी कोई इस जग विच सुखी नई कोई होर न दिसदा आसरा हुन कर देखा बेड़ा पार तू मां जगदम्बे शीनाम आली ਸਖੋਲ ਦੇ ਪਰੇ ਪੰਡਾਨੇ ਨੂੰ ਚੜ ਉੱਚੀਆਂ ਤੇ ਨੀਵੀਆਂ ਕਾਟੀਆਂ ਅਸੇ ਆਏ ਹਾਂ ਤੇਰੇ ਦੀਦਾਰ ਨੂੰ ਮਾਂ ਜਗਦੰਬੇ ਸ਼ੇਨਾ ਮਾਲੀਏ ਅੱਜ ਖੋਲ ਦੇ ਪਰੇ ਪੰਡਾਨੇ ਨੂੰ ਤੂ ਦਾਤੀ ਦਇਆ ਜਿਸ ਤੇ ਕਰ ਦੇ ਉਸ ਦੀ ਉੱਚੀ ਸ਼ਾਨ ਸਦਾ ਤੂ ਦਾਤੀ ਦਇਆ ਜਿਸ ਤੇ ਕਰ ਦੇ ਉਸ ਦੀ ਉੱਚੀ ਸ਼ਾਨ ਸਦਾ ਤੇਰੀ ਕਿਰਪਾ जिस ते होवे उस दाय जग विच मान सदा मैं मैया दास अन जान हा। सुनो माता जी मेरी पुकार नु मां जगदंबे शहरा वाली अंच खोल दे ਪਰੇ ਪੰਡਾਰਣੂ ਚੜੇ ਉੱਚੀ ਹਤੇ ਨੀਵੀਂ ਕਾਟਿਆਂ ਅਸੀਂ ਆਏ ਹਾਂ ਤੇਰੇ دیدار ਨੂੰ ਮਾਂ ਜਗਦੰਬੇ ਸ਼ੇਰਾ ਮਾਲੀਏ ਅੱਖ ਖੋਲ ਦੇ ਪਰੇ ਪੰਡਾਰਣੂ रिश्ते नाते झूठे सारे देख लए आजमा के मैं रिश्ते नाते झूठे सारे देख लए आजमा के मैं तेरे दर पे आन डगा मां ਸਭ ਤੋਂ ਠੋਕਰ ਖਾਂ ਕੇ ਮੈਂ ਦਿਲ ਦੁਖੀਆਂ ਮੇਰਾ ਇਹੋ ਚਾਵਦਾ ਛੱਡ ਦੇ ਆ ਮਤਲਬੀ ਸੰਸਾਰ ਨੂੰ ਮਾ ਜਗਦੰਬੇ ਸ਼ੇਰਾ ਮਾ ਲੀਏ ਅੱਖ ਖੋਲ ਦੇ ਪਰ ਪੰਦਾਰ ਨੂੰ ਚੜੂਚੀਆਂ ਤੇਨੀ ਮੀਆਂ ਕਾਟੀਆਂ ਅਸੀਂ ਆਏ ਹਾਂ ਤੇਰੇ دیدار ਨੂੰ ਮਾ ਜਗਦੰਬੇ ਸ਼ੇਰਾ ਵਾਲੀਏ ਅਜ ਖੋਲ ਦੇ ਪਰ ਬੰਧਾਰ ਨੂੰ ਤੇਰੇ ਬਿਨ ਮਾ ਮੁਝ ਪਾਪੇ ਨੂੰ ਦਸ ਖਾਂ ਕੋਣ ਸੰਭਾਲੇਗਾ ਤੇਰੇ ਬਿਨ ਮਾ ਮੁਝ ਪਾਪੇ ਨੂੰ ਦਸ ਖਾਂ ਕੋਣ ਸੰਭਾਲੇਗਾ ਬੇਆ ਨੇ ਮਾਨੇ ਪੁੱਤਰ ਨੂੰ ਮਾਂ ਬਿਨ ਕੇਡਾ ਪਾਲੇਗਾ ਮੈਂ ਪਮਰ ਚ ਗੋਤੇ ਖਾਵਦਾ ਪਿਆ ਸਹਿ ਕਾ ਮਾ ਤੇਰੇ ਦੀਦਾਰ ਨੂੰ ਮਾਂ ਜਗਦੰਬੇ ਸ਼ੇਨਾ ਵਾਲੀਏ ਅੱਜ खोल दे परे पण्डारनु चढ़ उचिया तेनीं मिया कांटिया असि आए ह तेरे दीदारनु मां जगदम्बे शेरावा लीए अज खोल दे परे पण्डारनु